ਹੁਣ ਇੱਕ ਨਵਾਂ ਹੀ ਰਿਵਾਜ ਵੇਖਿਆ, ਝੂਠਿਆਂ ਦੇ ਸਿਰ ਉੱਤੇ ਤਾਜ ਵੇਖਿਆ। ਮੈਂ ਤਾਂ ਉਂਝ ਇਹਦੇ ਬਾਰੇ ਜਾਣਦਾ ਨਹੀਂ, ਵੱਖਰਾ ਹੀ ਵੱਜਦਾ ਮੈਂ ਸਾਜ਼ ਵੇਖਿਆ। ਚਾਰੇ ਪਾਸੇ ਕਾਵਾਂ ਰੌਲੀ ਪਈ ਹੋਈ ਏ, ਬਸ ਉਹੀ ਸਹੀ ਜੋ ਮੈਂ ਕਹੀ ਹੋਈ ਏ। ਕੀਮਤ ਪਿਆਰਾਂ ਦੀ ਵੀ ਕੱਖ ਨਾ ਰਹੀ, ਟਕੇ ਟਕੇ ਵਿਕਦਾ ਪਿਆਰ ਵੇਖਿਆ। ਸਾਹਮਣੇ ਸਲਾਹਾਂ ਖੜ੍ਹੇ ਕਰੀ ਜਾਂਦੇ ਨੇ, ਮੌਤ ਨਾਲੋਂ ਪਹਿਲਾਂ ਹੀ ਉਹ ਮਰੀ ਜਾਂਦੇ ਨੇ। ਬਾਪੂ ਕਹਿੰਦੇ ਆਖਰੀ ਹੀ ਸਾਹਾਂ ਉੱਤੇ ਐ, ਵੈਦ ਘਰ ਬਣਿਆ ਬਾਜ਼ਾਰ ਵੇਖਿਆ। ਦਿਨੇ ਕਹਿੰਦੇ ਵਿਹਲਾ, ਰਾਤੀਂ ਬਾਕੇ ਕਰਦਾ, ਜਿੱਥੇ ਨਹੀਂਓ ਜਾਣਾ ਉੱਥੇ ਜਾ ਕੇ ਕਰਦਾ। ਚੋਰਾਂ ਨਾਲ ਕੁੱਤੀ ਕਹਿੰਦੇ ਰਲੀ ਹੋਈ ਐ, ਥਾਣੇ ਵਿੱਚ ਹੁੰਦਾ ਮੈਂ ਕਮਾਲ ਵੇਖਿਆ। ਆਪਣੀ ਹੀ ਕਰੇ ਹੋਰ ਖ਼ਬਰ ਨਹੀਂ, ਕਿਸੇ ਹੋਰ ਦੀ ਵੀ ਕਰੇ ਕਦਰ ਨਹੀਂ। ਉਂਝ ਕਹਿੰਦੇ ਵੀਰ ਕੋਲ ਸਾਰੇ ਹੱਲ ਸੀ, ਫੇਰ ਕਾਹਤੋਂ ਲੁੱਟਦਾ ਪੰਜਾਬ ਵੇਖਿਆ, ਫੇਰ ਕਾਹਤੋਂ ਲੁੱਟਦਾ ਪੰਜਾਬ ਵੇਖਿਆ।